ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਐਸੀ ਗੱਲ ਭੇਟਾ ਕਰਨ ਲੱਗੇ ਹਾਂ ਜੋ ਕਿ ਹੋ ਸਕਦਾ ਹੈ ਕੁਛ ਸੰਗਤਾਂ ਨੂੰ ਪਤਾ ਹੋਵੇ, ਪਰ ਆਪਾਂ ਇਹ ਬੇਨਤੀ ਉਹਨਾਂ ਸੰਗਤਾਂ ਦੇ ਚਰਨਾਂ 'ਚ ਰੱਖਣ ਲੱਗੇ ਹਾਂ ਜਿਨ੍ਹਾਂ ਨੂੰ ਇਸ ਬਾਰੇ ਸ਼ਾਇਦ ਨਹੀਂ ਪਤਾ। ਵਾਹਿਗੁਰੂ ਜੀ, ਇੱਕ ਦਿਨ ਸੰਤ ਕਰਤਾਰ ਸਿੰਘ ਜੀ ਵੱਡੇ ਮਹਾਂਪੁਰਖਾਂ ਨੂੰ ਕੇਸ਼ਗੜ੍ਹ ਗੁਰਦੁਆਰੇ ਦੇ ਸਾਹਮਣੇ ਮੈਦਾਨ ਵਿੱਚ ਘਾਹ ਦੇ ਉੱਤੇ ਬਹਿ ਕੇ ਰਹਿਰਾਸ ਸਾਹਿਬ ਜੀ ਦਾ ਪਾਠ ਸੁਣਾ ਰਹੇ ਸਨ। ਪਾਠ ਦੀ ਸੰਪੂਰਨਤਾ ਤੋਂ ਬਾਅਦ ਮਹਾਂਪੁਰਖ ਕਹਿਣ ਲੱਗੇ, ਕਰਤਾਰ ਸਿੰਘ ਜੀ, ਤੁਸੀਂ ਹੀ ardas ਕਰ ਦਿਓ, ਤੁਸੀਂ ਹੀ ardas ਕਰੋ। ਜਦੋਂ ਆਗਿਆ ਮੰਨ ਕੇ ਸੰਤ ਕਰਤਾਰ ਸਿੰਘ ਜੀ ardas ਕਰਨ ਲੱਗੇ ਤੇ ਉਹ ਵੈਰਾਗ ਵਿੱਚ ਚਲੇ ਗਏ ਤੇ ਰੋ ਰੋ ਕੇ ardas ਕਰਨ ਲੱਗੇ ਕਿ ਮਹਾਰਾਜ, ਆਪ ਜੀ ਦੇ ਨਾਲ ਆਪ ਜੀ ਦੇ ਚਰਨ ਕਮਲਾਂ ਦੇ ਕੋਲ ਜਿਹੜੇ ਸਿੰਘ ਰਹੇ ਨੇ, ਉਹਨਾਂ ਦੇ ਭਾਗ ਕਿੰਨੇ ਕੁ ਉੱਚੇ ਨੇ, ਕਿੰਨੇ ਵੱਡੇ ਨੇ, ਕਿੰਨੇ ਉੱਤਮ ਭਾਗਾਂ ਵਾਲੇ ਹੋਣਗੇ, ਪਰ ਅਸੀਂ ਤੇ ਪਿੱਛੇ ਹੀ ਰਹਿ ਗਏ। ਮਹਾਰਾਜ, ਸਾਨੂੰ ਤੇ ਮੰਦਭਾਗਿਆਂ ਨੂੰ ਜਨਮ ਹੀ ਬਾਅਦ ਵਿੱਚ ਮਿਲਿਆ। ਜਦੋਂ ਇਸ ਤਰ੍ਹਾਂ ਸੰਤ ਕਰਤਾਰ ਸਿੰਘ ਜੀ ਬੜਾ ਵੈਰਾਗ ਵਿੱਚ ਚਲੇ ਗਏ, ਉਸ ਵਕਤ ਸੰਤ ਗੁਰਬਚਨ ਸਿੰਘ ਜੀ ਸੰਤ ਕਰਤਾਰ ਸਿੰਘ ਜੀ ਦੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗੇ ਕਿ ਤੂੰ ਵੀ ਨਾਲ ਹੀ ਸੀ ਕਰਤਾਰ ਸਿੰਘ, ਕਿਉਂ ਰੋਈ ਜਾਂਦਾ ਏਂ? ਬਾਅਦ ਵਿੱਚ ਪੁੱਛਣ ਤੇ ਸੰਤਾਂ ਨੇ ਦੱਸਿਆ ਕਿ ਭਾਈ ਬਚਿੱਤਰ ਸਿੰਘ ਦਾ ਭਰਾ ਉਦੈ ਸਿੰਘ ਤੂੰ ਹੀ ਸੀ। ਇਸੇ ਤਰ੍ਹਾਂ ਵਾਹਿਗੁਰੂ ਜੀ ਸੰਤਾਂ ਨੇ ਬਾਅਦ ਵਿੱਚ ਦੱਸਿਆ ਸੰਤ ਸੁੰਦਰ ਸਿੰਘ ਜੀ ਖਾਲਸਾ ਬਾਰੇ ਕਿ ਜਿਸ ਭਾਈ ਮਹਾਂ ਸਿੰਘ ਨੇ ਟੁੱਟੀ ਗੰਢਾਈ ਸੀ ਤੇ ਸ਼ਹੀਦੀ ਪ੍ਰਾਪਤ ਕੀਤੀ ਸੀ, ਉਹ ਹੋਰ ਕੋਈ ਨਹੀਂ, ਸੰਤ ਸੁੰਦਰ ਸਿੰਘ ਜੀ ਖਾਲਸਾ ਹੀ ਸਨ। ਵਾਹਿਗੁਰੂ ਜੀ, ਇਹ ਸ਼ਹੀਦ ਸਿੰਘ ਹੁੰਦੇ ਨੇ ਜੋ ਧਰਮ ਹੇਤ ਉਪਕਾਰ ਕਰਨ ਧਰਤੀ ਤੇ ਆਉਂਦੇ ਜਾਂਦੇ ਰਹਿੰਦੇ ਨੇ, ਕਿਉਂਕਿ ਧਰਤੀ ਕਦੀ ਵੀ ਸੰਤਾਂ ਮਹਾਂਪੁਰਖਾਂ ਤੋਂ ਵਾਂਝੀ ਨਹੀਂ ਰਹਿੰਦੀ। ਗੁਪਤ ਪ੍ਰਗਟ ਸੰਤ ਮਹਾਂਪੁਰਸ਼ ਰੱਬੀ ਰੂਹਾਂ ਇਸ ਧਰਤੀ ਤੇ ਵਿਚਰਦੀਆਂ ਰਹਿੰਦੀਆਂ ਨੇ, ਤਾਂ ਕਰਕੇ ਹੀ ਧਰਤੀ ਆਪਣੀ ਹੋਂਦ ਵਿੱਚ ਹੈ। ਜੇ ਸੰਤ ਮਹਾਂਪੁਰਖ ਨਾ ਹੋਣ ਤੇ ਧਰਤੀ ਉਸੇ ਵਕਤ ਹੀ ਖਤਮ ਹੋ ਜਾਏਗੀ।
ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।